ਸਵਾਗਤ ਆ ਤੁਹਾਡਾ ਅੱਜ ਸਾਡੀ ਨਵੀਂ ਵੀਡੀਓ ਵਿੱਚ। ਅੱਜ ਅਸੀਂ ਪਹੁੰਚੇ malerkotla ਵਿਖੇ ਅਤੇ malerkotla ਵਿੱਚ ਪਹੁੰਚ ਕੇ ਅੱਜ ਅਸੀਂ ਤੁਹਾਨੂੰ ਬਾਬਾ ਹੈਦਰ ਸ਼ੇਖ ਸਦਰੁਦੀਨ ਸਦਰੇ ਜਹਾਂ ਦਰਗਾਹ ਦੇ ਦਰਸ਼ਨ ਕਰਵਾਉਂਦੇ ਹਾਂ ਤੇ malerkotla ਨੂੰ ਨਵਾਬਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ। ਅੱਜ ਤੁਹਾਨੂੰ ਅਸੀਂ ਦਰਗਾਹ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਅੱਜ ਅਸੀਂ ਤੁਹਾਨੂੰ ਇਤਿਹਾਸ ਬਾਰੇ ਦੱਸਦੇ ਹਾਂ। ਮੰਨਿਆ ਜਾਂਦਾ ਹੈ ਕਿ malerkotla ਸ਼ਹਿਰ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਰਿਆਸਤ malerkotla ਹੋਇਆ ਕਰਦਾ ਸੀ। ਮੰਨਿਆ ਜਾਂਦਾ ਸੀ ਮਰੇਲ ਅਤੇ ਕੋਟਲਾ ਦੋ ਨਗਰ ਜਿਨ੍ਹਾਂ ਨੂੰ ਬਾਬਾ ਹੈਦਰ ਸ਼ੇਖ ਸਦਰੁਦੀਨ ਸਦਰੇ ਜਹਾਂ ਦੇ ਵੰਸ਼ਜਾਂ ਨੇ ਵਸਾਇਆ ਹੈ ਤੇ ਇਹਨਾਂ ਦੇ ਮਿਲਣ ਨਾਲ ਇਹ ਸ਼ਹਿਰ ਬਣਿਆ ਹੈ, ਜਿੱਥੇ malerkotla ਰਿਆਸਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਮਨ ਸ਼ਾਂਤੀ ਨਾਲ ਵਸਣ ਦਾ ਵਰ ਮਿਲਿਆ ਹੋਇਆ ਹੈ। ਇਸ ਨਗਰ ਦੇ ਮੋਢੀ peer baba ਹੈਦਰ ਸ਼ੇਖ ਸਦਰੁਦੀਨ ਸਦਰੇ ਜਹਾਂ ਦਰਗਾਹ ਸ਼ਰੀਫ ਵੀ ਮੌਜੂਦ ਹੈ, ਜਿੱਥੇ ਲੱਖਾਂ ਦੀ ਸੰਗਤ ਨਤਮਸਤਕ ਹੁੰਦੀਆਂ ਹਨ। ਮੰਨਿਆ ਜਾਂਦਾ ਹੈ ਕਿ peer baba ਹਜ਼ਰਤ ਸ਼ੇਖ ਸਦਰੁਦੀਨ ਸਦਰੇ ਜਹਾਂ ਦਾ ਸੰਬੰਧ afganistan ਦੇ ਸੂਬੇ ਖੁਰਾਸਾਨ ਦੇ ਕਸਬੇ ਦਰਬੰਦ ਨਾਲ ਹੈ ਅਤੇ ਉਹ ਆਪਣੇ ਪੀਰੋ ਮੁਰਸ਼ਦ ਦੇ ਹੁਕਮ ਸਦਕਾ afganistan ਤੋਂ ਚੱਲ ਕੇ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਸਤਲੁਜ ਦੇ ਕੰਢੇ ਭੂਮੀ ਦੇ ਇੱਕ ਇਲਾਕੇ ਵਿੱਚ ਇੱਕ ਝੌਂਪੜੀ ਬਣਾ ਕੇ ਰਹਿਣ ਲੱਗੇ, ਜਿੱਥੇ ਅੱਜ ਕੱਲ੍ਹ malerkotla ਵਸਿਆ ਹੋਇਆ ਹੈ। ਮੰਨਿਆ ਜਾਂਦਾ ਹੈ ਉਹਨਾਂ ਨੇ ਇੱਥੇ ਬਹਿ ਕੇ ਅੱਲ੍ਹਾ ਦੀ ਭਗਤੀ ਕੀਤੀ ਸੀ ਅਤੇ ਉਹਨਾਂ ਦੇ ਦੁਆਰਾ ਵਰਤਾਏ ਗਏ ਕੌਤਕਾਂ ਸਦਕਾ ਉਹਨਾਂ ਦੀ ਮਹਿਮਾ ਪੂਰੇ ਇਲਾਕੇ ਵਿੱਚ ਹੋਣ ਲੱਗੀ ਸੀ। ਉਹਨਾਂ ਦਿਨਾਂ ਵਿੱਚ ਬਹਿਲੋਲ ਲੋਧੀ ਦਿੱਲੀ 'ਤੇ ਚੜ੍ਹਾਈ ਕਰਨਾ ਚਾਹੁੰਦਾ ਸੀ ਅਤੇ ਇਸ ਜੰਗ ਵਿੱਚ ਜਿੱਤ ਪੱਕੀ ਕਰਨ ਲਈ ਬਾਬਾ ਜੀ ਕੋਲ ਫਰਿਆਦ ਕੀਤੀ। ਬਾਬਾ ਜੀ ਵੱਲੋਂ ਕੀਤੀ ਗਈ ਫਰਿਆਦ ਸਦਕਾ ਬਹਿਲੋਲ ਲੋਧੀ ਨੇ ਦਿੱਲੀ 'ਤੇ ਜਿੱਤ ਪ੍ਰਾਪਤ ਕਰ ਲਈ ਸੀ ਅਤੇ ਇਸ ਤੋਂ ਖੁਸ਼ ਹੋਏ ਉਹਨਾਂ ਨੇ ਬਾਬਾ ਜੀ ਨਾਲ ਆਪਣੀ ਲੜਕੀ ਦਾ ਰਿਸ਼ਤਾ ਕਰ ਦਿੱਤਾ। ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਬਾਬਾ ਹੈਦਰ ਸ਼ੇਖ ਜੀ ਦੁਨੀਆ ਨੂੰ ਅਲਵਿਦਾ ਕਹਿ ਗਏ ਅਤੇ ਉਹਨਾਂ ਦੇ ਅੰਤਿਮ ਸਮੇਂ ਇਸ ਜਗ੍ਹਾ 'ਤੇ ਉਹਨਾਂ ਦੀ ਦਰਗਾਹ ਸ਼ਰੀਫ ਹੈ। ਮੰਨਿਆ ਜਾਂਦਾ ਹੈ ਕਿ ਰਾਤੋਂ ਰਾਤ ਇੱਕ ਚਾਰ ਦੀਵਾਰੀ ਬਣ ਗਈ ਸੀ, ਜਿਸ ਦਾ ਅੱਜ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਸ ਨੂੰ ਕਿਸ ਨੇ ਬਣਾਇਆ ਅਤੇ ਇਸ ਵਿੱਚ ਵਰਤਿਆ ਗਿਆ ਪੱਥਰ ਕਿੱਥੋਂ ਆਇਆ। ਨਾ ਹੀ ਸੀਮਟ, ਨਾ ਹੀ ਰੇਤਾ, ਨਾ ਹੀ ਬਜਰੀ ਵਰਤੀ ਗਈ ਅਤੇ ਇਹ ਦੀਵਾਰਾਂ ਸਾਢੇ ਛੇ ਸੌ ਸਾਲ ਪੁਰਾਣੀਆਂ ਇਸ ਜਗ੍ਹਾ 'ਤੇ ਅੱਜ ਵੀ ਮੌਜੂਦ ਹਨ, ਜੋ ਕਿ ਤੁਸੀਂ ਸਾਡੀ ਵੀਡੀਓ ਵਿੱਚ ਦੇਖ ਸਕਦੇ ਹੋ। ਨਾ ਹੀ ਇਹ ਪੱਥਰ ਕਿਤੋਂ ਮਿਲਦਾ ਹੈ ਅਤੇ ਨਾ ਹੀ ਇਹੋ ਜਿਹੀ ਕਲਾਕਾਰੀ ਅੱਜ ਤੱਕ ਤੁਸੀਂ ਕਿਤੇ ਹੋਰ ਜਗ੍ਹਾ 'ਤੇ ਦੇਖੀ ਹੋਣੀ ਹੈ, ਜੋ ਤੁਸੀਂ ਇਸ ਦਰਗਾਹ 'ਤੇ ਚਾਰ ਦੀਵਾਰੀ ਦੇ ਵਿੱਚ ਦੇਖ ਸਕਦੇ ਹੋ। ਤੁਸੀਂ ਬਹੁਤ ਜ਼ਿਆਦਾ ਸੋਹਣਾ ਮਤਲਬ ਦਰਬਾਰ ਬਣਿਆ ਹੋਇਆ ਇਹ, ਚਾਰੇ ਪਾਸੇ ਦਰਬਾਰ ਦੇ ਇਹ ਘੁੰਮਦੀ ਆ ਚਾਰ ਦੀਵਾਰੀ ਅਤੇ ਤੁਸੀਂ ਦੇਖ ਸਕਦੇ ਹੋ ਸਾਡੀ ਵੀਡੀਓ ਦੇ ਵਿੱਚ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਡਿਜ਼ਾਇਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਆ।
ਦੇਖੋ ਤੁਸੀਂ ਇੰਨੀ ਸੋਹਣੀ ਚਿੱਤਰਕਾਰੀ ਜੋ ਕਿ ਸਿਰਫ ਇੱਕ ਰਾਤ ਦੇ ਵਿੱਚ ਕੀਤੀ ਹੋਈ ਆ, ਤੁਸੀਂ ਸਾਡੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਚਲੋ ਚੱਲੀਏ ਤੇ ਤੁਹਾਨੂੰ ਆਪਾਂ ਮੇਨ ਦਰਬਾਰ ਦੇ ਦਰਸ਼ਨ ਕਰਵਾਉਂਦੇ ਹਾਂ। ਕਰੋ ਮੇਨ ਦਰਬਾਰ ਦੇ ਦਰਸ਼ਨ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਨ ਦਰਬਾਰ ਦੇ ਅੰਦਰ। ਦੇਖ ਸਕਦੇ ਹੋ ਤੁਸੀਂ ਸਾਡੀ ਵੀਡੀਓ ਦੇ ਵਿੱਚ ਇੱਥੇ ਇੱਦਾਂ ਹੀ ਕਾਫੀ ਜ਼ਿਆਦਾ ਸੰਗਤਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਬਾਬਾ ਜੀ ਦੀ ਦਰਗਾਹ 'ਤੇ ਲੱਖਾਂ ਲੋਕ ਨਤਮਸਤਕ ਹੁੰਦੇ ਹਨ। ਮਤਲਬ ਜੋ ਕਿ ਮੇਲੇ ਦੇ ਦਿਨਾਂ ਦੇ ਵਿੱਚ ਤਾਂ ਇੱਥੇ ਕਾਫੀ ਜ਼ਿਆਦਾ ਮਤਲਬ ਸੰਗਤ ਪਹੁੰਚੀ ਹੁੰਦੀ ਹੈ। ਅਤੇ ਹੁਣ ਤਾਂ ਤੁਹਾਨੂੰ ਅਸੀਂ ਵੀਡੀਓ ਬਣਾ ਕੇ ਦਿਖਾ ਰਹੇ ਹਾਂ, ਮੇਲੇ ਦੇ ਦਿਨਾਂ ਦੇ ਵਿੱਚ ਤਾਂ ਤੁਸੀਂ ਦੇਖ ਨਹੀਂ ਸਕਦੇ ਵੀ ਬਹੁਤ ਜ਼ਿਆਦਾ ਸੰਗਤ ਪਹੁੰਚੀ ਹੁੰਦੀ ਹੈ ਅਤੇ ਕਾਫੀ ਜ਼ਿਆਦਾ ਰਸ਼ ਹੁੰਦਾ। ਕਰੋ ਮੇਨ ਦਰਬਾਰ ਦੇ ਦਰਸ਼ਨ, ਬਿਲਕੁਲ ਸਾਹਮਣੇ ਹੈ ਮੇਨ ਦਰਬਾਰ ਅਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ, ਦਰਸ਼ਨ ਕਰਵਾਉਂਦੇ ਹਾਂ। ਮੇਨ ਦਰਬਾਰ ਖੂਬਸੂਰਤ ਅਤੇ ਸੋਹਣਾ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਸਾਡੀ ਵੀਡੀਓ ਦੇ ਵਿੱਚ। ਅਤੇ ਆਹ ਦੇਖੋ ਬਾਬਾ ਜੀ ਦੇ ਘੋੜੇ ਖੜ੍ਹੇ ਨੇ ਅਤੇ ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੋ ਜਾਂਦੀਆਂ ਨੇ ਅਤੇ ਉਹ ਇੱਥੇ ਆ ਕੇ ਬਾਬਾ ਜੀ ਦੇ ਘੋੜੇ ਚੜ੍ਹਾ ਕੇ ਜਾਂਦੇ ਹਨ। ਅਤੇ ਲਓ ਜੀ, ਤੁਹਾਨੂੰ ਆਪਾਂ ਮੇਨ ਦਰਬਾਰ ਦੇ ਦਰਸ਼ਨ ਕਰਵਾਈਏ ਜੀ।
ਜੈ ਹੋ, ਜੈ। ਲਓ ਜੀ, ਕਰੋ ਮੇਨ ਦਰਬਾਰ ਦੇ ਦਰਸ਼ਨ। ਸੰਗਤਾਂ ਦੇਖੋ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ ਮੇਨ ਦੇ ਦਰਬਾਰ। ਲਓ ਜੀ, ਕਿ ਕਰੋ ਮੇਨ ਦਰਬਾਰ ਦੇ ਦਰਸ਼ਨ। ਇੱਥੇ ਫੁੱਲ ਚੜਾਉਂਦੇ ਆ, ਚਾਦਰਾਂ ਚੜਾਉਂਦੇ ਆ। ਮੇਨ ਦਰਬਾਰ ਦੇਖੋ ਤੁਸੀਂ ਕਿੰਨਾ ਸੋਹਣਾ ਸਜਾਇਆ ਹੋਇਆ। ਤੇ ਇੱਧਰ ਨਾਲ ਛੋਟੇ ਛੋਟੀਆਂ ਜਗ੍ਹਾ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਸਾਡੀ ਵੀਡੀਓ ਦੇ ਵਿੱਚ। ਜੈ ਬਾਬਾ ਹੈਦਰ ਸ਼ੇਖ ਜੀ। ਲਓ ਜੀ, ਇੱਧਰ ਵੀ ਦੋ ਜਗ੍ਹਾ ਬਣੀਆਂ ਹੋਈਆਂ।
ਇੱਧਰ ਚਿਰਾਗ ਲਗਾਏ ਜਾਂਦੇ ਨੇ। ਲਓ ਜੀ, ਦੇਖ ਸਕਦੇ ਚਿਰਾਗ ਤੇ ਲੋਕ ਇੱਥੇ ਮੱਥਾ ਟੇਕਦੇ ਆ ਜੀ। ਕਿਰਪਾ ਬਾਬਾ ਜੀ। ਤੇ ਇੱਧਰ ਅਗਰਬੱਤੀ ਲਾਉਂਦੇ ਆ ਤੇ ਤੇ ਦਰਬਾਰ ਕਾਫੀ ਜ਼ਿਆਦਾ ਵੱਡਾ ਤੇ ਬਹੁਤ ਜ਼ਿਆਦਾ ਰਸ਼ ਅੱਜ, ਵੀਰਵਾਰ ਦਾ ਦਿਨ ਤੇ ਗਿਆਰਾਂ ਵੱਜ ਚੁੱਕੇ ਆ।
ਬਾਬਾ ਜੀ ਦੀ ਦਰਗਾਹ ਦੇ ਨਾਲ ਹੋਰ ਬਹੁਤ ਸਾਰੀਆਂ ਮਜ਼ਾਰਾਂ ਬਣੀਆਂ ਹੋਈਆਂ ਹਨ, ਜਿਨ੍ਹਾਂ ਬਾਰੇ ਸੰਗਤਾਂ ਨੂੰ ਹਜੇ ਤੱਕ ਸ਼ਾਇਦ ਹੀ ਪਤਾ ਹੋਵੇ। ਚਲੋ ਚੱਲੀਏ, ਤੁਹਾਨੂੰ ਅੱਜ ਆਪਾਂ ਇਹਨਾਂ ਮਜ਼ਾਰਾਂ ਬਾਰੇ ਦੱਸਦੇ ਹਾਂ। ਬਾਬਾ ਜੀ ਦੀ ਦਰਗਾਹ ਦੇ ਬਿਲਕੁਲ ਖੱਬੇ ਪਾਸੇ, ਜੋ ਕਿ ਤੁਸੀਂ ਸਾਡੀ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਮਜ਼ਾਰ ਬਾਬਾ ਜੀ ਦੀ ਪਤਨੀ ਬਹਿਲੂਲ ਲੋਧੀ ਦੀ ਪੁੱਤਰੀ ਤਾਜ ਮੁਰੱਸਾ ਦੀ ਹੈ ਅਤੇ ਨਾਲ ਹੀ ਛੋਟੀਆਂ ਮਜ਼ਾਰਾਂ ਉਹਨਾਂ ਦੇ ਪੋਤਰਿਆਂ ਦੀਆਂ ਹਨ। ਤੁਸੀਂ ਦੇਖ ਸਕਦੇ ਹੋ ਸਾਡੀ ਵੀਡੀਓ ਦੇ ਵਿੱਚ।
ਨਾਲ ਕਬਰਾਂ ਸਮਾਧ ਬਣੀਆਂ ਹੋਈਆਂ। ਇਹ ਕੰਧ ਪੂਰੇ ਦਰਬਾਰ ਦੇ ਚਾਰੇ ਪਾਸੇ ਫੈਲੀ ਹੋਈ ਆ। ਦੇਖੋ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਕੰਧ ਆ ਇਹ।
ਜੈ ਮਾਤਾ ਦੀ। ਬੋਲ ਸਾਚੇ ਦਰਬਾਰ ਕੀ ਜੈ। ਮਾਰੇ ਫੋਟੋ ਆਏ। ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। ਜੈ ਜੈ। ਲਓ ਜੀ, ਕਰੋ ਮੇਨ ਦਰਬਾਰ ਦੇ ਦਰਸ਼ਨ। ਜੈ।
ਬਾਬਾ ਜੀ ਦੀ ਦਰਗਾਹ ਦੇ ਸੱਜੇ ਪਾਸੇ ਲੱਗਦੀਆਂ ਮਜ਼ਾਰਾਂ, ਜੋ ਕਿ ਤੁਸੀਂ ਸਾਡੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਮਜ਼ਾਰਾਂ ਉਹਨਾਂ ਦੇ ਪੁੱਤਰਾਂ ਦੀਆਂ ਹਨ।
ਲਓ ਜੀ, ਆਹ ਦੇਖੋ ਬਾਬੇ ਦੀ ਬੱਚਿਆਂ ਦੀਆਂ ਕਬਰਾਂ। ਲਓ ਜੀ, ਸਾਡੀ ਵੀਡੀਓ ਦੇ ਵਿੱਚ ਤੁਸੀਂ ਕਰ ਸਕਦੇ ਹੋ ਬਾਬਾ ਜੀ ਦੇ ਮੇਨ ਦਰਬਾਰ ਦੇ ਦਰਸ਼ਨ। ਇਹ ਦਰਗਾਹ ਛੇ ਸੌ ਸਾਢੇ ਛੇ ਸੌ ਸਾਲ ਪੁਰਾਣੀ ਆ, ਜਿਹੜੀ ਤੁਸੀਂ ਦਰਗਾਹ ਦੇ ਦਰਸ਼ਨ ਕਰ ਰਹੇ ਹੋ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ। ਲਓ ਜੀ, ਆਪਾਂ ਕਰ ਲਏ ਮੇਨ ਦਰਬਾਰ ਦੇ ਦਰਸ਼ਨ। ਇੱਥੇ ਸੇਵਾਦਾਰ ਸੇਵਾ ਚੱਕ ਕਰਦੇ ਪਏ ਨੇ।
ਲਓ ਜੀ, ਕਰੋ ਦਰਸ਼ਨ ਮੇਨ ਦਰਬਾਰ ਦੇ। ਤੇ ਤੁਹਾਨੂੰ ਆਪਾਂ ਮੇਨ ਦਰਬਾਰ ਦੇ ਬਿਲਕੁਲ ਸਾਹਮਣੇ ਵਾਲੀ ਸਾਈਡ ਮੇਨ ਜੋ ਤਿੰਨ ਮਜ਼ਾਰਾਂ ਬਣੀਆਂ ਹੋਈਆਂ ਨੇ, ਇਹਨਾਂ ਬਾਰੇ ਦੱਸੀਏ ਤਾਂ ਇਹ ਬਾਬਾ ਜੀ ਦੇ ਖਿਦਮਤਗਾਰਾਂ ਦੀਆਂ ਹਨ, ਜੋ ਕਿ ਬਿਲਕੁਲ ਨਾਲ ਦਰਖਤ ਦੇ ਨਾਲ ਲੱਗਦੀ ਦਰਗਾਹ ਹੈ। ਇਹ ਬਾਬਾ ਜੀ ਦੇ ਹਜ਼ਾਮ ਦੀ ਹੈ, ਜੋ ਕਿ ਬਾਬਾ ਜੀ ਦੇ ਨਾਲ ਅਫਗਾਨ ਤੋਂ ਆਏ ਸਨ।
ਇਹ ਸੰਗਤ ਬਹਿ ਕੇ ਚੌਂਕੀ ਭਰਦੀ ਆ, ਬਾਬਾ ਸਾਰਿਆਂ ਦੀ ਮਨੋਕਾਮਨਾ ਪੂਰੀ ਪੂਰੀਆਂ ਕਰ। ਤੇ ਇੱਧਰ ਦੇਖੋ ਬਾਹਰ ਬੈਠੀ ਆ ਸੰਗਤ। ਤੇ ਅਸੀਂ ਅੱਜ ਕਾਫੀ ਟਾਈਮ ਬਾਅਦ ਆਏ ਸੀ, ਜਿੰਨਾ ਅਸੀਂ ਸੋਚ ਰਹੇ ਸੀ ਉਦੋਂ ਜਲਦੀ ਅਸੀਂ ਦਰਸ਼ਨ ਕੀਤੇ ਆ। ਦੇਖੋ ਤੁਸੀਂ ਕਿੰਨੀ ਸੋਹਣੀ ਕੰਧ ਬਣੀ ਹੋਈ ਆ ਇਹ। ਦੇਖੋ ਇੱਧਰ ਵੀਡੀਓ। ਲਓ ਜੀ, ਇੱਧਰ ਆ ਗਿਆ ਮੇਨ ਦਰਬਾਰ ਬੈਕ ਸਾਈਡ ਤੋਂ।
ਅੱਜ ਦੀ ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਅਸੀਂ ਪਹੁੰਚੇ ਸੀ ਮਲੇਰਕੋਟਲੇ।
ਬਹੁਤ ਵਧੀਆ, ਬਹੁਤ ਵਧੀਆ।
ਹੋਰ ਬਾਬਾ ਜੀ ਠੀਕ ਠਾਕ ਜੀ?
ਮਨ ਪੂਰਾ ਵਧੀਆ ਪੁੱਤ।
ਅੱਛਾ ਵਧੀਆ ਜੀ, ਵਧੀਆ ਜੀ, ਠੀਕ ਹੈ।
ਹਾਂ, ਆ ਬਾਪੂ ਨੂੰ ਤਾਂ ਪਤਾ ਕਰ ਲਾ।
ਹਾਂ ਬਾਪੂ ਜੀ ਆ ਗਏ ਸਾਡੇ ਨਾਲ। ਬਾਪੂ ਕਿਹੜੀ ਜਗ੍ਹਾ ਤੋਂ?
ਅਸੀਂ ਨਿਹਾਲ ਸਿੰਘ ਹਲਕਾ ਹਿੰਮਤਪੁਰਾ ਪਿੰਡ ਆ, ਬਾਬੇ ਸ਼ਹੀਦਾਂ ਦੀ ਸੇਵਾ ਕਰਦੇ ਆ।
ਹਿੰਮਤਪੁਰੇ ਪਿੰਡ ਤੋਂ। ਹਾਂ ਬਾਪੂ ਜੀ, ਠੀਕ ਆ, ਠੀਕ ਆ ਜੀ। ਬਾਬੇ ਹੁਣੀ ਸੇਵਾ ਕਰਦੇ ਆ। ਤੇ ਹੋਰ ਬਾਬਾ ਜੀ ਠੀਕ ਠਾਕ ਜੀ?
ਹਾਂ, ਬਹੁਤ ਖੁਸ਼ੀ ਮਿਲੀ ਆ ਪੁੱਤ ਇੱਥੇ ਪੀਰਾਂ ਦੇ ਆ ਕੇ ਅੱਜ, ਬੜਾ ਮਨ ਖੁਸ਼ ਆ।
ਠੀਕ ਆ ਜੀ, ਠੀਕ ਆ,
ਜ਼ਿੰਦਗੀ ਦੇ ਵਿੱਚ ਪਹਿਲਾਂ ਜਿਉਂਦਾ ਰਿਹਾ ਪੁੱਤ।
ਠੀਕ ਆ ਜੀ, ਠੀਕ ਆ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ, ਪੂਰੇ ਜੀ ਪੂਰੇ।
ਹੋਰ ਠੀਕ ਠਾਕ ਬਾਈ ਜੀ? ਠੀਕ ਆ, ਦਰਸ਼ਨ ਵਧੀਆ ਹੋ ਗਏ ਜੀ?
ਅੱਜ ਬਹੁਤ ਲਹਿਰ ਮੱਚੀ ਵੀ ਇੱਥੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਅੱਜ ਸੰਗਤ ਘੱਟ ਸੀ, ਰਸ਼ ਇੰਨਾ ਜ਼ਿਆਦਾ ਨਹੀਂ ਸੀਗਾ, ਪਰ ਦਰਸ਼ਨ ਬਹੁਤ ਵਧੀਆ ਹੋ ਗਏ। ਇੱਧਰ ਜਲ ਦੀ ਸੇਵਾ। ਹੋਰ ਜੀ ਬਾਈ ਜੀ? ਇੱਧਰ ਨਗਾੜਾ ਦੇਖ ਸਕਦੇ ਹੋ, ਸਫਾਈ ਤਾਂ ਇੱਥੇ ਕਾਫੀ ਜ਼ਿਆਦਾ ਆ। ਤੇ ਇੱਧਰ ਸੰਗਤ ਬਹਿ ਕੇ ਚੌਂਕੀ ਭਰਦੇ ਆ। ਤੇ ਇੱਧਰ ਠੰਡਾ ਮਿੱਠਾ ਜਲ। ਲਓ ਜੀ, ਆਪਾਂ ਕਰ ਲਏ ਦਰਸ਼ਨ ਤੇ ਦਰਸ਼ਨ ਬਹੁਤ ਵਧੀਆ ਹੋਏ, ਤੁਹਾਨੂੰ ਵੀ ਆਪਾਂ ਜਲਦੀ ਕਰਵਾਉਂਦੇ ਆ। ਲਓ ਜੀ, ਇੱਧਰ ਲੱਗਿਆ ਹੋਇਆ ਠੰਡੇ ਮਿੱਠੇ ਦੀ ਸੇਵਾ, ਕੋਲਡ ਡਰਿੰਕ, ਹੈਲੋ ਫੈਂਟੇ, ਜਲ ਘੜਾ ਪਿਆ। ਹਾਂਜੀ ਹਾਂਜੀ, ਚਲੋ ਜੀ, ਚਲੀਏ।
ਜੈ ਬਾਬਾ ਜੀ, ਜੈ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ ਜੀ। ਛੋਟੇ ਛੋਟੇ ਬੱਚੇ ਠੰਡਾ ਪੀਂਦੇ ਹੋਏ। ਤੇ ਆਪਾਂ ਕਰ ਲਏ ਦਰਸ਼ਨ ਤੇ ਹੁਣ ਆਪਾਂ ਚੱਲਦੇ ਆਂ। ਇੱਧਰ ਲੱਗੀਆਂ ਹੋਈਆਂ ਸਾਰੀਆਂ ਪ੍ਰਸ਼ਾਦ ਦੀਆਂ ਦੁਕਾਨਾਂ। ਬਾਹਰ ਇੱਥੇ ਰਸਤੇ ਦੇ ਵਿੱਚ ਨਾ ਕਾਫੀ ਜ਼ਿਆਦਾ ਛੋਟੇ ਛੋਟੀਆਂ ਪਾਰਕਿੰਗਾਂ ਹੁੰਦੀਆਂ, ਜਿੱਥੋਂ ਤੁਸੀਂ ਪ੍ਰਸ਼ਾਦ ਲਵੋਗੇ ਨਾ ਉੱਥੇ ਤੁਸੀਂ ਪਾਰਕਿੰਗ ਲਾ ਸਕਦੇ ਹੋ। ਤੇ ਇਹ ਨਾ ਭੁੱਲਿਓ, ਵੈਸੇ ਮੇਲੇ ਦੇ ਦਿਨਾਂ ਦੇ ਵਿੱਚ ਇੱਥੇ ਤਾਂ ਆਇਆ ਨਹੀਂ ਜਾ ਸਕਦਾ ਇੰਨੀ ਜ਼ਿਆਦਾ ਨੇੜੇ, ਤੇ ਅੱਜ ਮੇਲਾ ਨਹੀਂ ਸੀ ਪਰ ਰਸ਼ ਤਾਂ ਕਾਫੀ ਜ਼ਿਆਦਾ ਸੀ ਸੰਗਤ ਦਾ। ਗਰਮੀ ਬਹੁਤ ਜ਼ਿਆਦਾ ਆ, ਸੂਰਜ ਉੱਪਰ ਆਇਆ ਪਿਆ। ਆਈ ਬਾਈ ਹੁਣਾਂ ਕੋਲ ਲਿਆ ਸੀ ਆਪਾਂ ਪ੍ਰਸ਼ਾਦ ਤੇ ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕ ਕੇ। ਸਾਹਮਣੇ ਖੜੀ ਆਪਣੀ ਬਾਈਕ।